ਕੈਮਰਾ ਸਰ, ਅੰਦਰ ਆ ਜਾਓ।
के नीचे सारी पार्टियां लड़ेंगी इलेक्शन,
ਦੇਖੋ,
इधर आकाश भाई, आप इधर आओ।
एक बैनर के नीचे सारी
ਇੱਥੇ ਆ ਜਾਓ ਥੱਲੇ ਸ਼ੈਲਰ।
ਹਾਂਜੀ,
कोई नहीं वो कर लेगा।
ਉਧਰ ਭੱਜ ਗਏ ਉਹ ਸਾਰੇ ਹੈਂ।
ਕੋਈ ਨਹੀਂ ਜੀ, ਦੱਸੋ ਕੀ ਕਹਿਣਾ ਚਾਹੁੰਦੇ ਹੋ?
ਬੀਐਸਪੀ ਆਮ ਆਦਮੀ ਪਾਰਟੀ ਨੂੰ ਨਾਲ ਰਲਾਉਣਾ ਚਾਹੁੰਦੀ ਹੈ, ਉਸ ਬਾਰੇ?
ਭਗਵੰਤ, ਦੇਖੋ, ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਜੀ ਮੈਨੂੰ ਪਹਿਲੇ ਵੀ ਅੰਮ੍ਰਿਤਸਰ ਘਰ ਦੇ ਵਿੱਚ ਮਿਲੇ ਸੀ, ਉਦੋਂ ਵੀ ਉਹਨਾਂ ਨਾਲ ਡਿਸਕਸ਼ਨ ਹੋਈ ਸੀ, ਉਦੋਂ ਤਾਂ ਬੜੀ ਪੋਜ਼ੀਟਿਵ ਡਿਸਕਸ਼ਨ ਹੋਈ ਸੀ।
ਆਗੇ।
ਤੇ ਅੱਜ ਫਿਰ ਮੈਂ ਉਹਨਾਂ ਦੇ ਨਾਲ ਗੱਲਬਾਤ ਕੀਤੀ, ਸਾਡੇ ਸਾਥੀਆਂ ਦੇ ਤੇ ਸਾਹਮਣੇ ਗੱਲਬਾਤ ਕੀਤੀ ਆ, ਤੇ ਉਸ ਨੂੰ ਇਹ ਕਿਹਾ ਸੀ ਕਿ ਅਸੀਂ ਮਹਾਂ ਗਠਬੰਧਨ ਜਿਹੜਾ ਵਾ ਪੰਜਾਬ ਦੇ ਵਿੱਚ ਬਣਾਉਣਾ ਚਾਹੁੰਦੇ ਆ, ਤੁਸੀਂ ਵੀ ਸਾਡੇ ਵਿੱਚ ਸ਼ਾਮਲ ਹੋ। ਤੇ ਉਹਨਾਂ ਨੇ ਇਹ ਕਹਿ ਕੇ ਥੋੜ੍ਹਾ ਜਿਹਾ ਸਾਨੂੰ ਮਾਯੂਸ ਕੀਤਾ ਵਾ ਕਿ ਅਸੀਂ ਜੇ ਖਹਿਰਾ ਸਾਹਿਬ ਤੇ ਉਹਨਾਂ ਦੇ ਸਾਥੀ ਤੁਹਾਡੇ ਨਾਲ ਗਠਬੰਧਨ ਕਰਦੇ ਆ ਤੇ ਫਿਰ ਸ਼ਾਇਦ ਅਸੀਂ ਤੁਹਾਡੇ ਨਾਲ ਇਹ ਗਠਬੰਧਨ ਦੇ ਵਿੱਚ ਸ਼ਾਮਲ ਨਹੀਂ ਹੋ ਸਕਦੇ। ਪਰ ਸਾਡੀ ਗੱਲ ਅਜੇ ਟੁੱਟੀ ਨਹੀਂ, ਫਿਰ ਉਹਨਾਂ ਨਾਲ ਚੱਲਦੀ ਆ, ਪਰ ਸਾਨੂੰ ਇੰਝ ਲੱਗਦਾ ਵੀ ਸ਼ਾਇਦ ਉਹ ਇਸ ਗਠਬੰਧਨ ਦੇ ਵਿੱਚ ਸ਼ਾਮਲ ਨਾ ਹੋਣ। ਮੈਂ ਤਾਂ ਇਹ ਸਮਝਦਾ ਵਾਂ ਕਿ ਜਿਹੜਾ ਬੰਦਾ ਗਠਬੰਧਨ ਦੇ ਵਿੱਚ ਸ਼ਾਮਲ ਨਹੀਂ ਹੁੰਦਾ, ਇਹਦਾ ਮਤਲਬ ਇਨਡਾਇਰੈਕਟਲੀ ਤੌਰ 'ਤੇ ਉਹ ਕਾਂਗਰਸ ਦੀ ਔਰ ਬਾਦਲਕਿਆਂ ਦੀ ਜੋ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ, ਲੁੱਟ ਖਸੁੱਟ ਆ, ਵਾਹ ਵਾਹ ਜਿਹੜੀ ਹੋ ਰਹੀ ਆ, ਉਹ ਸਾਰੀ ਜਿਹੜੀਆਂ ਉਸ ਬੰਦੇ ਉਹਨਾਂ ਦੇ ਉਹ ਖਿਲਾਫ।
साथ है कि आप चाहते हो कि एक ही पार्टी बने और सब आप इकट्ठे होके एक ही बैनर के नीचे लड़े,
ਹਾਂ, ਮੇਰੇ ਕੋਲ ਤਾਂ ਖਹਿਰਾ ਸਾਹਿਬ ਵੀ ਆਏ ਸੀ, ਮੈਂ ਇਹਨਾਂ ਨੂੰ ਵੀ ਕੀਤੀ ਸੀ, ਪਰ ਇਹਨਾਂ ਦੀ ਵਡਿਆਈ ਵੇਖੋ, ਇਹਨਾਂ ਨੇ ਕਿਹਾ ਕਿ ਮੈਨੂੰ ਕੋਈ ਇਤਰਾਜ਼ ਨਹੀਂ ਜੇ ਆਪ ਵਾਲੇ ਭਗਵੰਤ ਮਾਨ ਹੋਣੀ, ਕੇਜਰੀਵਾਲ ਦੇ ਸਾਰੇ ਲੋਕ ਆਉਂਦੇ ਨੇ ਤੇ ਤੁਸੀਂ ਆਪਾਂ ਉਹਨਾਂ ਨੂੰ ਲੈ ਲਓ, ਉਹਨਾਂ ਦਾ ਆਪਾਂ ਸਤਿਕਾਰ ਕਰਾਂਗੇ।
तो पार्टी एक बन सकती है, सबकी मर्ज करके
नहीं, पार्टी की कोई बात नहीं, अभी तो अलायंस ही है।
अलायंस ही।
हाँ,
तो कब तक ये टिकटें वगैरह? और
ਇਹ ਤਾਂ 5-7 ਦਿਨਾਂ ਤੱਕ ਸਾਹੀ ਮੀਟਿੰਗ ਕੋਈ ਰੱਖਾਂਗੇ, ਰੱਖ ਕੇ ਉਹਦੇ ਵਿੱਚ ਕੋਈ ਫੈਸਲਾ ਕਰਾਂਗੇ, ਬਹੁਤ ਛੇਤੀ ਫੈਸਲੇ ਹੋ ਜਾਣਗੇ। ਲੇਕਿਨ ਤੁਸੀਂ ਸਮਝੋ ਵੀ ਗੱਲਬਾਤ ਜਿਹੜੀ ਹੈ ਬੜੀ ਪੋਜ਼ੀਟਿਵ ਚੱਲ ਰਹੀ ਹੈ।
बीएसपी आज कह गई है कि आम आदमी पार्टी से हमारी बात हो गई है, हम तो कहीं आ रहे हो।
नहीं, हमें तो कोई पता नहीं, हमारे साथ आज जहाँ बैठकर वो बातें चीतें करते रहे हैं।
और उन्होंने एक और बोला कि मायावती प्राइम मिनिस्टर, ये हमारा एक वो स्टैंड है,
ਉਹ ਕਹਿੰਦੇ ਤੁਸੀਂ ਮੰਨ ਲਿੱਤਾ ਹੈ ਗੱਲ।
तो ठीक है, जो ये हमारी उनसे बात कोई हो जाएगी तो ठीक है, जो उनकी बात है वो उसके पर विचार कर सकते हैं।
ਮਾਇਆਵਤੀ ਨੂੰ ਪ੍ਰਾਈਮ ਮਿਨਿਸਟਰ ਨੂੰ ਕੈਂਡੀਡੇਟ ਨੂੰ ਸਹੀ ਹੋ।
ਸਰ, ਕੋਈ ਕਾਂਗਰਸੀ ਵੀ ਆ ਰਹੇ ਨੇ?
ਨਹੀਂ, ਕਾਂਗਰਸੀਆਂ ਦਾ ਤੇ ਕੀ ਆਉਣਾ ਹੀ ਲੈਣਾ ਹੀ ਨਹੀਂ ਕਾਂਗਰਸੀਆਂ ਨੂੰ ਤੇ।
ਨਹੀਂ ਸਰ, ਰਛਪਾਲ ਸਿੰਘ ਹੋਣੀ ਇਹ ਕਹਿ ਕੇ ਗਏ ਆ ਕਿ ਤੁਸੀਂ ਇਹ ਸਹਿਮਤੀ ਦਿੱਤੀ ਹੈ ਕਿ ਅਸੀਂ ਕਿ
ਹਾਂ,
ਮਾਇਆਵਤੀ ਪ੍ਰਾਈਮ ਮਿਨਿਸਟਰ ਬਣੇ,
ਮਾਇਆਵਤੀ ਪ੍ਰਾਈਮ ਮਿਨਿਸਟਰ ਹੋਏਗੀ, ਉਹ ਬਾਹਰ ਆ ਕੇ ਬੋਲ ਕੇ ਗਏ।
ਬਾਹਰ ਆ ਕੇ ਬੋਲ।
ਵੇਖੋ, ਇਹ ਤਾਂ ਤਾਂ ਹੀ ਹੈ ਨਾ ਜੇ ਬਹੁਜਨ ਸਮਾਜ ਪਾਰਟੀ ਨਾਲ ਸਾਡਾ ਉਹ ਪੱਕੇ ਸਾਡੇ ਨਾਲ ਆਣ ਕੇ ਗਠਬੰਧਨ 'ਚ ਸ਼ਾਮਲ ਹੁੰਦੇ ਆ ਤੇ ਫਿਰ ਕੀ ਆ, ਫਿਰ ਅਸੀਂ ਉਹਨਾਂ ਦੀਆਂ ਗੱਲਾਂ।
ਨਹੀਂ, ਹੁਣ ਹੋਏਗੀ ਫਿਰ।
ਨਹੀਂ, ਅੱਜ ਸ਼ੰਕਾ ਸੀ ਕੋਈ ਕਿ ਜਿਵੇਂ ਅੱਜ ਆਏ ਨੇ?
ਹਲੇ ਕੋਈ ਅੱਜ ਨਹੀਂ ਆਏ।
ਨਹੀਂ, ਉਹ ਅਜੇ ਗੱਲ ਚੱਲਦੀ ਆ, ਕੋਈ ਫਾਈਨਲ ਗੱਲ ਹੋ ਜਾਊਗੀ, ਲੇਕਿਨ ਪੱਕਿਆਂ ਵਰਗੀ ਗੱਲ ਤੁਸੀਂ ਸਮਝੋ ਵੀ ਸਾਨੂੰ ਪੱਕੇ ਤੌਰ ਤੇ ਹੀ ਉਹ ਸਾਡੇ ਨਾਲ ਆ।
ਅਗਰ ਬੀਐਸਪੀ ਤੁਹਾਡੇ ਨਾਲ ਆ ਗਈ ਤਾਂ ਮਾਇਆਵਤੀ ਤੁਸੀਂ ਪ੍ਰਧਾਨ ਮੰਤਰੀ ਦਾ ਕੈਂਡੀਡੇਟ ਮੰਨਦੇ?
ਲੇਕਿਨ ਫਿਰ ਵੀ ਜੇ ਉਹ ਸਾਡੇ ਨਾਲ ਬਹੁਜਨ ਸਮਾਜ ਪਾਰਟੀ ਆਏਗੀ ਤੇ ਮਾਇਆਵਤੀ ਨੂੰ ਅਸੀਂ ਪ੍ਰਧਾਨ ਮੰਤਰੀ, ਸਾਨੂੰ ਕੋਈ ਹਿੱਚ ਨਹੀਂ।
ਠੀਕ ਠੀਕ। ਉਸ ਤੋਂ ਇਲਾਵਾ ਆਮ ਆਦਮੀ ਪਾਰਟੀ ਰਾਜੀ ਤੁਸੀਂ?
ਆਮ ਆਦਮੀ ਪਾਰਟੀ ਨੂੰ ਸ਼ਾਮਿਲ ਕਰਨ ਤੇ ਰਾਜ਼ੀ ਹੋ?
ਨਹੀਂ, ਆਮ ਆਦਮੀ ਪਾਰਟੀ ਨੂੰ ਅਸੀਂ ਅਪਰੋਚ ਤਾਂ ਕੀਤਾ, ਉਹਨਾਂ ਨੂੰ ਬੇਨਤੀ ਤਾਂ ਕੀਤੀ ਆ, ਲੇਕਿਨ ਉਹ ਜਿਹੜੀ ਤੁਹਾਨੂੰ ਮੁਸ਼ਕਲ ਦੱਸੀ ਆ, ਉਹ ਤਾਂ ਤੁਹਾਡੇ ਸਾਹਮਣੇ ਹੀ ਹੈ।
ਅੱਛਾ, ਜਿੰਨੇ ਪਾਰਟੀਆਂ ਦੇ ਮਹਾਗਠਜੋੜ ਦੇ ਪਾਰਟੀ ਦੇ ਮੁਖੀ ਨੇ, ਉਹ ਚੋਣ ਲੜਨਗੇ ਜੀ ਲੋਕ ਸਭਾ ਦੀ? ਜਿਵੇਂ ਖਹਿਰਾ ਸਾਹਿਬ ਖੜੇ ਨੇ, ਬੈਂਸ ਸਾਹਿਬ ਖੜੇ ਨੇ, ਤੁਸੀਂ ਆਪ ਖੜੇ ਹੋ।
ਦੇਖੋ ਜੀ, ਅਸੀਂ ਤੇ ਜਿਸ ਤਰ੍ਹਾਂ ਟਕਸਾਲੀ ਅਕਾਲੀ ਦਲ ਆ, ਅਸੀਂ ਤੇ ਤੁਹਾਡੇ ਸਾਹਮਣੇ ਕਹਿ ਦਿੱਤਾ ਕਿ ਅਸੀਂ ਜਿਹੜੇ ਤਿੰਨ ਵੱਡੇ ਸਾਡੇ ਲੀਡਰ ਆ, ਡਾਕਟਰ ਰਤਨ ਸਿੰਘ ਜੰਡਾਲਾ, ਸ਼ੇਖਵਾਂ ਸਾਹਿਬ ਤੇ ਮੈਂ, ਅਸੀਂ ਤਾਂ ਇਲੈਕਸ਼ਨ ਨਹੀਂ ਲੜਨੀ, ਥੱਲੇ ਇਲੈਕਸ਼ਨ ਲੜਾਵਾਂਗੇ, ਸਾਰਿਆਂ ਦੀ ਮਦਦ ਕਰਾਂਗੇ। ਜੇ ਅਸੀਂ ਲੜਨ ਲੱਗ ਪਏ ਤੇ ਫਿਰ ਪੰਜਾਬ ਦੇ ਵਿੱਚ ਸਾਰੇ ਦੇ ਵਿੱਚ ਸਾਡੀ ਨਵੀਂ ਪਾਰਟੀ ਆ, ਸ਼ਾਇਦ ਅਸੀਂ ਫਿਰ ਉਹ ਠੀਕ ਨਹੀਂ ਗਾ।
ਠੀਕ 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 ਹੈ, thank you. ਆ ਫੜੋ ਜੀ।